ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਲੋਕ ਸਭਾ ਦੀਆਂ ਚੋਣਾਂ ਦਾ ਪ੍ਰੋਸੈਸ ਖਤਮ ਹੋ ਚੁੱਕਿਆ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲੇ ਪਤਾ ਨਹੀਂ ਕਿਤਨੇ ਹੀ ਪਾਰਟੀ ਦੇ ਨੇਤਾਵਾਂ ਵੱਲੋਂ ਇੱਕ ਦੂਜੇ ਦੀਆਂ ਪਾਰਟੀਆਂ ਵਿੱਚ ਸ਼ਾਮਿਲ ਹੋਏ ਹੋਣੇ, ਪਾਰਟੀਆਂ ਬਦਲੀਆਂ ਹੋਣੀਆਂ, ਦਲ ਬਦਲੇ ਹੋਣੇ। ਇਹ ਗਿਣਤੀ ਕੀਤੀ ਜਾਵੇ ਤਾਂ ਸੈਂਕੜੇ ਤੱਕ ਪਹੁੰਚ ਸਕਦੀ ਹੈ। ਪੰਜਾਬ ਦੇ ਵਿੱਚ ਵੀ ਕਾਫੀ ਨੇਤਾਵਾਂ ਵੱਲੋਂ ਇਹ ਪ੍ਰੋਸੈਸ ਅਡੋਪਟ ਕੀਤਾ ਗਿਆ। ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਦਾ ਦਾਮਨ ਫੜਿਆ ਗਿਆ। ਜੋ ਰਿਜ਼ਲਟ ਬੋਲਦਾ ਹੈ, ਰਿਜ਼ਲਟ ਇਹ ਦੱਸਦਾ ਹੈ ਕਿ ਜ਼ਿਆਦਾਤਰ ਦਲ ਬਦਲਣ ਵਾਲੇ, ਪਾਰਟੀ ਬਦਲਣ ਵਾਲੇ ਹਾਰ ਗਏ। ਉਹਨਾਂ ਨੇਤਾਵਾਂ ਨੂੰ ਜਨਤਾ ਨੇ ਪਸੰਦ ਨਹੀਂ ਕੀਤਾ, ਉਹਨਾਂ ਨੇਤਾਵਾਂ ਨੂੰ ਜਨਤਾ ਨੇ ਹਾਰ ਦਾ ਸਵਾਦ ਚਖਾਇਆ। ਪਰ ਦੂਜੇ ਪਾਸੇ ਪਟਿਆਲਾ ਸੰਸਦੀ ਸੀਟ ਦਾ ਜੇ ਜ਼ਿਕਰ ਕੀਤਾ ਜਾਵੇ, ਗੱਲ ਕੀਤੀ ਜਾਵੇ, ਤਾਂ ਇੱਥੇ ਆਮ ਆਦਮੀ ਪਾਰਟੀ ਦੇ ਸਾਂਸਦ 2014 ਵਿੱਚ ਬਣਨ ਵਾਲੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਇਸ ਵਾਰ ਕਾਂਗਰਸ ਪਾਰਟੀ ਜੁਆਇਨ ਕਰ ਲਈ ਗਈ ਸੀ। ਕਾਂਗਰਸ ਪਾਰਟੀ ਜੁਆਇਨ ਕਰਨ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ, ਟਿਕਟ ਵੀ ਮਿਲ ਗਈ ਤੇ ਉਹ ਜਿੱਤ ਵੀ ਗਏ। ਇੱਕ ਤਰ੍ਹਾਂ ਦਾ ਇਹ ਵੀ ਕਿਹਾ ਜਾ ਸਕਦਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਵੱਲੋਂ ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ ਹੈ, ਉਹ ਸਹੀ ਠਹਿਰਾ ਦਿੱਤਾ, ਉਹਦੇ ਤੇ ਮੋਹਰ ਲਾ ਦਿੱਤੀ। ਦੋਸਤੋ, ਜਿੱਦਾਂ ਹੀ ਡਾਕਟਰ ਧਰਮਵੀਰ ਗਾਂਧੀ ਅਪ੍ਰੈਲ ਮਹੀਨਾ ਸ਼ੁਰੂ ਹੁੰਦੇ ਹੀ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ। ਕਾਂਗਰਸ ਪਾਰਟੀ ਜੁਆਇਨ ਕਰਦੇ ਹੀ ਇਹ ਚਰਚਾ ਹੋਣ ਲੱਗੀ ਕਿ ਪਾਰਟੀ ਹਾਈ ਕਮਾਂਡ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇ ਕੇ ਚੋਣ ਮੈਦਾਨ ਵਿੱਚ ਉਤਾਰੇਗੀ। ਪਰ ਦੂਜੇ ਪਾਸੇ ਕਈ ਪੁਰਾਣੇ ਕਾਂਗਰਸੀ ਨੇਤਾ ਵੀ ਟਿਕਟ ਦੀ ਦੌੜ ਵਿੱਚ ਲੱਗੇ ਹੋਏ ਸਨ। ਉਹ ਟਿਕਟ ਦੌੜ ਵਿੱਚ ਸਨ। ਉਹਨਾਂ ਵਿੱਚੋਂ ਸਭ ਤੋਂ ਵੱਡਾ ਨਾਮ ਰਾਜਪੁਰਾ ਤੋਂ ਦੋ ਵਾਰ ਵਿਧਾਇਕ ਰਹੇ ਹਰਦਿਆਲ ਸਿੰਘ ਕੰਬੋਜ ਦਾ ਵੀ ਲਿਆ ਜਾ ਸਕਦਾ ਹੈ। ਦੱਸਿਆ ਜਾਂਦਾ ਹੈ ਕਿ ਹਰਦਿਆਲ ਸਿੰਘ ਕੰਬੋਜ ਨੂੰ ਕਥਿਤ ਤੌਰ ਤੇ ਹਰੀ ਝੰਡੀ ਵੀ ਨੇਤਾਵਾਂ ਵੱਲੋਂ ਦੇ ਦਿੱਤੀ ਗਈ ਸੀ ਕਿ ਉਹ ਲੋਕ ਸਭਾ ਦੀ ਚੋਣ ਦੇ ਲਈ ਆਪਣੀ ਤਿਆਰੀ ਜਾਰੀ ਰੱਖਣ, ਆਪਣੀ ਤਿਆਰੀ ਸ਼ੁਰੂ ਕਰ ਦੇਣ। ਇਸ ਲਈ ਕਿਹਾ ਜਾਂਦਾ ਹੈ ਕਿ ਹਰਦਿਆਲ ਸਿੰਘ ਕੰਬੋਜ ਵੱਲੋਂ ਆਪਣੀ ਸੰਪਰਕ ਮੁਹਿੰਮ ਤੱਕ ਵੀ ਚਲਾ ਦਿੱਤੀ ਗਈ ਸੀ। ਪਰ ਜਿੱਦਾਂ ਹੀ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਮਿਲੀ ਤਾਂ ਪੁਰਾਣੇ ਕਾਂਗਰਸੀ ਨੇਤਾਵਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਿਆ, ਨਾਰਾਜ਼ਗੀ ਦੇਖਣ ਨੂੰ ਮਿਲੀ, ਕਿਉਂਕਿ ਇਸ ਟਿਕਟ ਦੀ ਦੌੜ ਵਿੱਚ ਕੰਬੋਜ ਤੋਂ ਇਲਾਵਾ ਹੋਰ ਵੀ ਕਈ ਕਾਂਗਰਸੀ ਨੇਤਾ ਸ਼ਾਮਿਲ ਸਨ। ਪਰ ਟਿਕਟ ਦਾ ਐਲਾਨ ਹੋ ਚੁੱਕਿਆ ਸੀ, ਟਿਕਟ ਡਾਕਟਰ ਧਰਮਵੀਰ ਗਾਂਧੀ ਨੂੰ ਦਿੱਤੀ ਜਾ ਚੁੱਕੀ ਸੀ। ਜਿਹੜੀ ਨਾਰਾਜ਼ਗੀ ਸੀ, ਉਹ ਖੁੱਲ੍ਹ ਕੇ ਕਾਂਗਰਸੀ ਤੇ ਪੁਰਾਣੇ ਨੇਤਾਵਾਂ ਦੇ ਸਾਹਮਣੇ ਆਉਣ ਲੱਗ ਗਈ ਸੀ।
ਇਹ ਵੀ ਕਿਹਾ ਜਾ ਸਕਦਾ ਹੈ, ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਨਾਰਾਜ਼ ਦੱਸੇ ਜਾ ਰਹੇ ਸਨ ਕੁਝ ਨੇਤਾ, ਰਾਹੁਲ ਗਾਂਧੀ ਨਾਲ ਗੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਰਾਹੁਲ ਗਾਂਧੀ ਨਾਲ ਵੀ ਗੱਲ ਕਰਨ ਤੋਂ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ। ਆਖਿਰ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਰਾਜਪੁਰਾ ਦੇ ਇੱਕ ਪੈਲਸ ਦੇ ਵਿੱਚ 20 ਅਪ੍ਰੈਲ ਨੂੰ ਕਾਂਗਰਸੀ ਵਰਕਰਾਂ ਦੀ ਇੱਕ ਮੀਟਿੰਗ ਰੱਖੀ ਗਈ। ਜੋ ਮੀਟਿੰਗ ਰੱਖੀ ਗਈ, ਉਸ ਮੀਟਿੰਗ ਦੇ ਬਾਰੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਖਬਰ ਮਿਲੀ। ਖਬਰ ਮਿਲਣ ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਦੇਖਣ 'ਚ ਮਿਲੀ ਕਿ ਉਸ ਮੀਟਿੰਗ ਦੇ ਵਿੱਚ ਹੀ ਰਾਜਾ ਵੜਿੰਗ ਪਹੁੰਚ ਗਏ। ਲੱਗਦਾ ਹੈ ਕਿ ਰਾਜਾ ਵੜਿੰਗ ਦਾ ਇਹ ਉੱਥੇ ਪਹੁੰਚਣਾ ਇੱਕ ਰਾਜਨੀਤਿਕ ਚਤੁਰਾਈ ਵਾਲਾ ਫੈਸਲਾ ਸੀ, ਕਿਉਂਕਿ ਇਹ ਚਰਚਾ ਸੀ ਕਿ ਜਿਹੜੀ ਮੀਟਿੰਗ ਰੱਖੀ ਗਈ ਹੈ, ਉਸ ਦੇ ਵਿੱਚ ਜਿਹੜੇ ਨਾਰਾਜ਼ ਵਰਕਰ ਨੇ ਜਾਂ ਨਾਰਾਜ਼ ਕਾਂਗਰਸੀ ਨੇਤਾ ਨੇ, ਕੋਈ ਵੱਡਾ ਫੈਸਲਾ ਕਰ ਸਕਦੇ ਨੇ, ਕੋਈ ਵੱਡਾ ਐਲਾਨ ਕਰ ਸਕਦੇ ਨੇ। ਜੇ ਕੋਈ ਵੱਡਾ ਐਲਾਨ ਜਾਂ ਕੋਈ ਵੱਡਾ ਫੈਸਲਾ ਹੋ ਜਾਂਦਾ ਤਾਂ ਕਾਂਗਰਸ ਪਾਰਟੀ ਦੀਆਂ ਹੋਰ ਮੁਸ਼ਕਲਾਂ ਵੱਧ ਜਾਂਦੀਆਂ। ਪਰ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਦਾ ਪਹੁੰਚਣਾ ਆਪਣੇ ਆਪ ਦੇ ਲਈ ਇੱਕ ਵਰਦਾਨ ਸਾਬਿਤ ਹੋ ਗਿਆ, ਕਿਉਂਕਿ ਜ਼ਿਆਦਾਤਰ ਕਾਂਗਰਸੀ ਨੇਤਾਵਾਂ ਵੱਲੋਂ ਕੋਈ ਵੱਡੀ ਗੱਲ ਨਹੀਂ ਕੀਤੀ ਗਈ ਕਿ ਟਿਕਟ ਨਾ ਮਿਲਣ ਕਰਕੇ ਉਹਨਾਂ 'ਚ ਕਿੰਨਾ ਰੋਸ਼ ਹੈ, ਕਿੰਨਾ ਗੁੱਸਾ ਹੈ, ਉਹ ਅਗਲਾ ਕਦਮ ਕੀ ਉਠਾਉਣਗੇ, ਕਿਉਂਕਿ ਉਹਨਾਂ ਨੇ ਕਾਂਗਰਸ ਪਾਰਟੀ ਦੇ ਖਿਲਾਫ ਜਾ ਕੇ, ਬਾਹਰ ਜਾ ਕੇ ਕੋਈ ਵੀ ਕੰਮ ਕਰਨ ਵਰਗੀ ਗੱਲ ਨਹੀਂ ਕੀਤੀ। ਜਦੋਂ ਰਾਜਾ ਵੜਿੰਗ ਦੀ ਬੋਲਣ ਦੀ ਵਾਰੀ ਆਈ ਤਾਂ ਰਾਜਾ ਵੜਿੰਗ ਵੱਲੋਂ ਵੀ ਇਹ ਕਿਹਾ ਗਿਆ ਕਿ ਹਾਈ ਕਮਾਂਡ ਵੱਲੋਂ ਫੈਸਲਾ ਕਰ ਲਿਆ ਗਿਆ ਹੈ, ਹੁਣ ਟਿਕਟ ਡਾਕਟਰ ਧਰਮਵੀਰ ਗਾਂਧੀ ਨੂੰ ਦੇ ਦਿੱਤੀ ਗਈ ਹੈ। ਇਸ ਲਈ ਮੇਰੀ ਅਪੀਲ ਹੈ ਕਿ ਮੈਂ ਚਾਹੁੰਦਾ ਕਿ ਸਾਰੇ ਵਰਕਰ ਡਾਕਟਰ ਧਰਮਵੀਰ ਗਾਂਧੀ ਲਈ ਕੰਮ ਕਰਨ, ਉਹਨਾਂ ਨੂੰ ਜਿਤਵਾਉਣ। ਦੋਸਤੋ, ਉਸ ਤੋਂ ਬਾਅਦ ਵੀ ਰਾਜਾ ਵੜਿੰਗ ਨੇ ਪਟਿਆਲਾ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਮੀਟਿੰਗ ਕੀਤੀ, ਉਹਦੇ ਵਿੱਚ ਵੀ ਜਿਹੜੇ ਕਥਿਤ ਤੌਰ ਤੇ ਨਾਰਾਜ਼ ਦਿਖਾਈ ਦਿੰਦੇ ਸਨ ਜਿਹੜੇ ਕਾਂਗਰਸ ਨੇਤਾ, ਉਹ ਉੱਥੇ ਦਿਖਾਈ ਦਿੱਤੇ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਰਾਜਾ ਵੜਿੰਗ ਵੱਲੋਂ ਡੈਮੇਜ ਕੰਟਰੋਲ ਕਰ ਲਿਆ ਗਿਆ। ਉਹਨਾਂ ਦਾ ਡੈਮੇਜ ਕੰਟਰੋਲ ਕਰਨਾ ਕਾਂਗਰਸ ਪਾਰਟੀ ਲਈ ਰਾਹਤ ਭਰੀ ਖਬਰ ਸੀ, ਖੁਸ਼ੀ ਭਰੀ ਖਬਰ ਸੀ, ਕਿਉਂਕਿ ਜੇ ਰਾਜਾ ਵੜਿੰਗ ਵੱਲੋਂ ਡੈਮੇਜ ਕੰਟਰੋਲ ਨਾ ਕੀਤਾ ਜਾਂਦਾ, ਅੱਜ ਜੋ ਰਿਜ਼ਲਟ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਇਆ, ਤਾਂ ਸ਼ਾਇਦ ਉਹ ਰਿਜ਼ਲਟ ਕੁਝ ਹੋਰ ਵੀ ਨਿਕਲ ਸਕਦਾ ਸੀ। ਪਰ ਹੁਣ ਰਿਜ਼ਲਟ ਆ ਚੁੱਕਿਆ ਹੈ।
ਡਾਕਟਰ ਧਰਮਵੀਰ ਗਾਂਧੀ ਪਟਿਆਲਾ ਸੰਸਦੀ ਸੀਟ ਤੋਂ ਐਮਪੀ ਬਣ ਚੁੱਕੇ ਨੇ। ਦੂਜੇ ਪਾਸੇ ਇਹ ਵੀ ਕਿਹਾ ਜਾ ਸਕਦਾ ਹੈ, ਜਿੱਥੇ ਪੰਜਾਬ ਦੇ ਦਲ ਬਦਲਣ ਵਾਲੇ ਜ਼ਿਆਦਾ ਨੇਤਾ ਹਾਰ ਗਏ, ਉਹਨਾਂ ਵਿੱਚੋਂ ਡਾਕਟਰ ਧਰਮਵੀਰ ਗਾਂਧੀ ਅਲੱਗ ਇੱਕ ਆਪਣੀ ਉਦਾਹਰਨ ਪੇਸ਼ ਕਰ ਗਏ ਕਿ ਉਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ। ਇਸ ਜਿੱਤ ਪ੍ਰਾਪਤ ਕਰਨ ਦੇ ਨਾਲ ਨਾਲ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਉਹ ਕਾਂਗਰਸ ਹਾਈ ਕਮਾਂਡ ਦੇ ਜਿਹੜਾ ਫੈਸਲਾ ਨੂੰ ਦਿੱਤਾ ਟਿਕਟ ਦੇਣ ਦਾ ਕੀਤਾ ਗਿਆ ਸੀ, ਉਹ ਫੈਸਲਾ ਵੀ ਕਾਂਗਰਸ ਹਾਈ ਕਮਾਂਡ ਸਹੀ ਠਹਿਰਾਇਆ। ਉਸ ਕਾਂਗਰਸ ਦੇ ਸਹੀ ਠਹਿਰਾਉਣ ਦੇ ਫੈਸਲੇ ਦੀ ਮੋਹਰ ਲਾ ਦਿੱਤੀ। ਦੋਸਤੋ, ਅੱਜ ਦੇ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।